ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਬਣਾਵਾਂਗੇ ਅੱਜ ਸਾਗ। ਸਾਗ ਆਪਾਂ ਬਣਾਵਾਂਗੇ ਤੋਰੀਏ ਦਾ। ਤੇ ਸਾਗ ਨੂੰ ਜਿਹੜਾ ਕਿ ਆਪਾਂ ਸਾਫ਼ ਕਰ ਲਿਆ, ਜਿਹੜੇ ਇਹਦੇ ਐਕਸਟਰਾ ਪੱਤੇ ਸੀ ਖਰਾਬ, ਉਹ ਆਪਾਂ ਸਾਈਡ ਤੇ ਕੱਢਤੇ। ਵੈਸੇ ਖਰਾਬ ਨਹੀਂ ਸੀ, ਵੈਸੇ ਐਕਸਟਰਾ ਸੀਗੇ ਤੇ ਉਹ ਆਪਾਂ ਜਿਹੜੇ ਕੀ ਆ ਸਾਈਡ ਤੇ ਰੱਖਤੇ। ਦੇਖ ਸਕਦੇ ਹੋ, ਬਹੁਤ ਹੀ ਫਰੈਸ਼ ਫਰੈਸ਼ ਸਾਗ ਹੈ ਜਿਹੜਾ ਕਿ ਆਪਾਂ ਖੇਤੋਂ ਲਿਆਂਦਾ ਗਾ। ਤੇ ਸਾਗ ਹੁਣ ਆਪਾਂ ਜਿਹੜਾ ਕੀ ਇਹਨੂੰ ਚੀਰਦੇ ਹਾਂ। ਸਾਗ ਆਪਾਂ ਮਸ਼ੀਨ ਨਾਲ ਨਹੀਂ ਚੀਰਦੇ, ਸਾਗ ਆਪਾਂ ਚੀਰਾਂਗੇ ਦਾਤ ਦੇ ਨਾਲ। ਤੇ ਚਲੋ ਸਾਗ ਦੀ ਜਿਹੜੀ ਕੀ ਆ ਬਣਾਉਣ ਦੀ ਰੈਸਪੀ ਆਪਾਂ ਤੁਹਾਡੇ ਨਾਲ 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 ਸ਼ੇਅਰ ਕਰਦੇ ਹਾਂ। ਮੰਮੀ ਨੇ ਚੀਰਨਾ ਸ਼ੁਰੂ ਕਰਤਾ ਤੇ ਇੱਧਰ ਆਪਾਂ ਪਾਲਕ ਲਿਆ ਹੋਇਆ, ਵਿੱਚ ਇੱਕ ਦੋ ਦੋ ਪੱਤੇ ਆਪਾਂ ਪਾਲਕ ਦੇ ਲਾਵਾਂਗੇ ਤੇ ਵਿੱਚ ਆਪਾਂ ਜਿਹੜਾ ਕੀ ਆ ਸਾਗ ਉਹ ਕਰਕੇ ਚੀਰਾਂਗੇ। ਹਾਂਜੀ, ਮਿਕਸ ਕਰਕੇ ਚੀਰਾਂਗੇ, ਵਿੱਚ ਪਾਲਕ ਤੇ ਵਿੱਚ ਸਾਗ। ਹਾਂਜੀ, ਤਾਂ ਆਪਾਂ ਜਿਹੜਾ ਕੀ ਆ ਦਾਤ ਦੇ ਨਾਲ ਸਾਗ ਚੀਰਾਂਗੇ। ਸਾਰਾ ਜਿਹੜਾ ਆਪਾਂ ਸਾਗ ਇਹ ਚੀਰਨਾ, ਇਹ ਆਪਾਂ ਦਾਤ ਦੇ ਨਾਲ ਹੀ ਚੀਰਾਂਗੇ। ਹਾਂਜੀ, ਜਿਹੜਾ ਸਾਗ ਆ ਉਹ ਅਸੀਂ ਹਮੇਸ਼ਾ ਦਾਤ ਦੇ ਨਾਲ ਹੀ ਚੀਰਦੇ ਹਾਂ, ਅਸੀਂ ਕਦੇ ਮਸ਼ੀਨ ਦੇ ਨਾਲ ਨਹੀਂ ਚੀਰਿਆ। ਤੇ ਇੱਦਾਂ ਆਪਾਂ ਸਾਰਾ ਸਾਗ ਚੀਰਦੇ ਹਾਂ ਤੇ ਫਿਰ ਆਪਾਂ ਅੱਗੇ ਤੁਹਾਡੇ ਨਾਲ ਵੀਡੀਓ ਕੰਟੀਨਿਊ ਕਰਦੇ ਹਾਂ। ਚੀਰ ਲਿਆ ਸੀ ਤੇ ਇਹਨੂੰ ਇੱਕ ਆਪਾਂ ਬਾਲਟੀ ਦੇ ਵਿੱਚ ਕੱਢ ਲਿਆ ਤੇ ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਦੇ ਹਾਂ, ਇਹਦੇ ਵਿੱਚ ਪਾਣੀ ਛੱਡਦੇ ਹਾਂ। ਇਹਨੂੰ ਖੁੱਲ੍ਹੇ ਜਿਹੇ ਪਾਣੀ ਨਾਲ ਵਾਸ਼ ਕਰਾਂਗੇ, ਕਿਉਂਕਿ ਆਪਾਂ ਤਾਜ਼ਾ ਫਰੈਸ਼ ਖੇਤ ਦੇ ਵਿੱਚ ਤੋੜ ਕੇ ਲਿਆਉਣਾ ਤੇ ਮਿੱਟੀ ਵਗੈਰਾ ਪਈ ਹੁੰਦੀ ਆ। ਪਾਣੀ ਦੇ ਵਿੱਚ ਧੋ ਲਿਆ ਬਾਲਟੀ ਦੇ ਵਿੱਚ ਤੇ ਹੁਣ ਜਿਹੜਾ ਕਿ ਆਪਾਂ ਇੱਧਰ ਇਹਨੂੰ ਫਰੈਸ਼ ਪਾਣੀ ਛੱਡ ਕੇ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਇੱਦਾਂ ਸਾਰੇ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਨਾਲ ਆਪਾਂ ਜਿਹੜਾ ਕਿ ਇਹਨੂੰ ਧੋ ਲਵਾਂਗੇ। ਧੋ ਲਿਆ ਤੇ ਇਹਨੂੰ ਆਪਾਂ ਇੱਦਾਂ ਟਿਕਾ ਦਾਂਗੇ ਥੋੜ੍ਹਾ ਇੱਕ ਸਾਈਡ ਉੱਚੀ ਕਰਕੇ, ਤਾਂ ਜਿਹੜਾ ਇਹਦਾ ਐਕਸਟਰਾ ਪਾਣੀ ਆ ਉਹ ਸਾਰਾ ਨਿਕਲ ਜੇ। ਦਸ ਕੁ ਮਿੰਟ ਆਪਾਂ ਇਹਨੂੰ ਇੱਦਾਂ ਹੀ ਪਿਆ ਰਹਿਣ ਦਿਆਂਗੇ।
ਤੇ ਬਣਾਵਾਂਗੇ।
ਤੇ ਆਪਾਂ ਚੁੱਲ੍ਹੇ 'ਚ ਅੱਗ ਬਾਲ ਲਈਏ ਤੇ ਪਤੀਲੇ ਦੇ ਵਿੱਚ ਆਪਾਂ ਇੰਨਾ ਕੁ ਪਾਣੀ ਪਾਤਾ। ਤੇ ਹੁਣ ਜਿਹੜਾ ਕਿ ਆਪਾਂ ਸਾਗ ਧੋ ਕੇ ਰੱਖਿਆ ਸੀ, ਉਹਨੂੰ ਪਤੀਲੇ ਦੇ ਵਿੱਚ ਆਪਾਂ ਐਡ ਕਰਦੇ ਹਾਂ। ਪਾਣੀ ਆਪਣਾ ਜਿਹੜਾ ਕੀ ਆ ਗਰਮ ਹੋ ਚੁੱਕਿਆ ਗਾ। ਹਾਂਜੀ, ਪਾਣੀ ਜਿਹੜਾ ਕਿ ਆਪਾਂ ਸਾਗ ਆ ਪਤੀਲੇ ਦੇ ਵਿੱਚ ਸਾਰਾ ਐਡ ਕਰ ਲਾਂਗੇ। ਸਾਗ ਆਪਾਂ ਪਹਿਲਾਂ ਐਡ ਕਰ ਲਿਆ ਸੀ ਤੇ ਬਾਕੀ ਬਚਦਾ ਹੋਇਆ ਸਾਗ ਆਪਾਂ ਪਤੀਲੇ ਦੇ ਵਿੱਚ ਹੁਣ ਐਡ ਕਰਦੇ ਹਾਂ। ਇੱਦਾਂ ਆਪਾਂ ਜਿਹੜਾ ਕੀ ਆ ਸਾਰਾ ਸਾਗ ਪਤੀਲੇ ਦੇ ਵਿੱਚ ਐਡ ਕਰ ਲੈਣਾ। ਪਾਤਾ ਤੇ ਘੋਟਣੀ ਦੀ ਹੈਲਪ ਦੇ ਨਾਲ ਜਿਹੜਾ ਕੀ ਆ ਨੀਚੇ ਨੂੰ ਦੱਬਤਾ। ਤੇ ਹੁਣ ਆਪਾਂ ਜਿਹੜਾ ਕੀ ਆ ਸਾਗ ਦੇ ਵਿੱਚ ਪਾਉਣ ਲਈ ਪੇਸਟ ਤਿਆਰ ਕਰਦੇ ਹਾਂ।
ਧੋ ਧੋ।
ਆਪਾਂ ਜਿਹੜਾ ਕੀ ਆ ਲਸਣ ਛਿੱਲ ਲਿਆ, ਹਰੀ ਮਿਰਚ ਲੈ ਲਈ ਤੇ ਅਦਰਕ ਲੈ ਲਿਆ। ਤੇ ਹੁਣ ਜਿਹੜਾ ਕਿ ਆਪਾਂ ਚੌਪਰ ਦੇ ਵਿੱਚ ਪਾ ਕੇ ਇਹਦਾ ਪੇਸਟ ਬਣਾਵਾਂਗੇ।
ਚੌਪਰ ਦੇ ਵਿੱਚ ਪਾ ਕੇ ਜਿਹੜਾ ਕਿ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਤੇ ਹੁਣ ਜਿਹੜਾ ਕਿ ਆਪਾਂ ਇਹਨੂੰ ਸਾਗ ਦੇ ਵਿੱਚ ਪਾਵਾਂਗੇ। ਵਿੱਚ ਪਾਉਂਦੇ ਆ ਪੰਜ ਛੇ ਸਾਬਤ ਲਾਲ ਮਿਰਚਾਂ ਤੇ ਜਿਹੜਾ ਕਿ ਆਪਾਂ ਪੇਸਟ ਬਣਾਇਆ ਇਹਨੂੰ ਐਡ ਕਰਦੇ ਹਾਂ ਤੇ ਇਹਨੂੰ ਕੀ ਆ ਜਿਹੜਾ ਘੋਟਣੇ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਵਿੱਚ ਗ੍ਰਾਈਂਡ ਕਰਕੇ ਅਦਰਕ ਲਸਣ ਵਗੈਰਾ ਪਾਇਆ ਸੀ, ਆਪਾਂ ਮਿਕਸ ਕਰਤਾ ਤੇ ਹੁਣ ਉੱਪਰੋਂ ਇਹਨੂੰ ਕਵਰ ਕਰਦੇ ਹਾਂ। ਮੇਥੇ ਤੇ ਧਨੀਆ ਇਹ ਆਪਾਂ ਜਿਹੜਾ ਕੀ ਆ ਜਦੋਂ ਸਾਗ ਥੋੜ੍ਹਾ ਜਿਹਾ ਅੱਧ ਰਿੱਝਿਆ ਜਿਹਾ ਹੋ ਗਿਆ ਉਦੋਂ ਪਾਵਾਂਗੇ, ਕਿਉਂਕਿ ਜਿਹੜੇ ਇਹਨਾਂ ਦੀ ਸਮੈਲ ਆ ਫਿਰ ਉਹ ਬਹੁਤ ਸੋਹਣੀ ਆਉਂਦੀ ਹੈ ਇਹਨਾਂ ਦੀ ਖੁਸ਼ਬੂ। ਤੇ ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ ਤੇ ਫਿਰ ਬਾਅਦ ਦੇ ਵਿੱਚੋਂ ਸਾਗ ਦੇ ਵਿੱਚ ਐਡ ਕਰਦੇ ਹਾਂ। ਅੱਧ ਰਿੱਝਿਆ ਹੋ ਚੁੱਕਿਆ ਤੇ ਮੇਥੇ ਕੀ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਤੇ ਇਹਨੂੰ ਕੀ ਜਿਹੜਾ ਘੋਟਣੇ ਦੀ ਹੈਲਪ ਦੇ ਨਾਲ ਮਿਕਸ ਕਰਦੇ ਹਾਂ। ਬਹੁਤ ਸੋਹਣੀ ਖੁਸ਼ਬੂ ਜਿਹੜੀ ਕੀ ਆ ਸਾਗ ਦੀ ਆ ਰਹੀ ਆ। ਜੇਕਰ ਆਪਾਂ ਪਹਿਲਾਂ ਇਹ ਐਡ ਕਰ ਦਈਏ ਤੇ ਇਹਦੀ ਖੁਸ਼ਬੂ ਐਂਡ ਤੇ ਘੱਟ ਆਉਂਦੀ ਹੈ, ਇਹਨਾਂ ਦੀ ਬਹੁਤ ਸੋਹਣੀ ਖੁਸ਼ਬੂ ਆਊਗੀ, ਫਿਰ ਤੋਂ ਆਪਾਂ ਕਵਰ ਕਰ ਦਿਆਂਗੇ ਇਹਨੂੰ। ਅਕੋਰਡਿੰਗ ਜਿਹੜਾ ਕੀ ਆ ਨੂਣ ਤੇ ਮਿਰਚ ਸਾਗ ਦੇ ਵਿੱਚ ਐਡ ਕਰਾਂਗੇ, ਕਿਉਂਕਿ ਸਾਗ ਆਪਣਾ ਪੂਰਾ ਰਿੱਝ ਰਿਹਾ ਗਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਨੂਣ ਮਿਰਚ ਆਪਾਂ ਪਾ ਤਾ ਤੇ ਇਹਨੂੰ ਆਪਾਂ ਢੱਕਦੇ ਹਾਂ ਉੱਪਰੋਂ। ਹਾਂਜੀ, ਆਪਣਾ ਸਾਗ ਆ ਜਿਹੜਾ ਰਿੱਝਿਆ, ਹਜੇ ਇਹਨੂੰ ਟਾਈਮ ਜਿਹੜਾ ਅੱਧਾ ਪੌਣਾ ਘੰਟਾ ਲੱਗੂਗਾ। ਤੇ ਆਪਾਂ ਅੱਗ ਜਿਹੜੀ ਕੀ ਆ ਮਚਾਈ ਜਾਣੀ ਆ, ਹਜੇ ਅੱਧਾ ਪੌਣਾ ਘੰਟਾ ਇਹਨੂੰ ਲੱਗ ਜਾਣਾ। ਜਿਹੜਾ ਆਪਣਾ ਬਣ ਗਿਆ ਤੇ ਇੱਧਰ ਆਪਾਂ ਮੱਕੀ ਦੇ ਆਟੇ ਦਾ ਜਿਹੜਾ ਕੀ ਆ ਆਲਣ ਪਾਵਾਂਗੇ। ਇਹ ਆਪਾਂ ਪਹਿਲਾਂ ਘੋਲ ਲਿਆ ਸੀਗਾ, ਸੁੱਕਾ ਵੀ ਪਾ ਸਕਦੇ ਆ, ਪਰ ਆਪਾਂ ਪਾਣੀ ਦੇ ਵਿੱਚ ਇਦਾਂ ਘੋਲ ਕੇ ਪਾਇਆ ਸੀ। ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਧੀਏ ਦੀ ਹੈਲਪ ਦੇ ਨਾਲ ਘੋਟ ਦਿਆਂਗੇ।
ਥੋੜ੍ਹਾ ਪਾਣੀ ਪਾਣੀ।
ਹਾਂਜੀ, ਸਾਗ ਆਪਣਾ ਰੈਡੀ ਹੋ ਚੁੱਕਿਆ ਤੇ ਹੁਣ ਆਪਾਂ ਇਦਾਂ ਹੀ ਇਹਨੂੰ ਦੋ ਚਾਰ ਮਿੰਟ ਚੁੱਲ੍ਹੇ ਤੇ ਪਿਆ ਰਹਿਣ ਦੇਵਾਂਗੇ, ਤਾਂ ਜੋ ਜਿਹੜਾ ਆਪਾਂ ਮੱਕੀ ਦੇ ਆਟੇ ਦਾ ਆਲਣ ਪਾਇਆ ਉਹ ਚੰਗੀ ਤਰ੍ਹਾਂ ਪੱਕ ਜੇ ਵਿੱਚ। ਸਾਗ ਆ ਉਹ ਬਣ ਕੇ ਤਿਆਰ ਹੋ ਚੁੱਕਿਆ ਗਾ ਤੇ ਆਲਣ ਆਪਾਂ ਪਾਤਾ ਤੇ ਹੁਣ ਇਹਨੂੰ ਆਪਾਂ ਦੋ ਕੁ ਮਿੰਟ ਇਦਾਂ ਹੀ ਚੁੱਲ੍ਹੇ ਸਾਗ ਆ ਉਹ ਬਣ ਕੇ ਤਿਆਰ ਹੋ ਚੁੱਕਿਆ ਤੇ ਆਪਾਂ ਇਹਦੇ 'ਚ ਆਲਣ ਪਾਤਾ। ਤੁਸੀਂ ਕਲਰ ਆਪਣੇ ਸਾਗ ਦਾ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਇਦਾਂ ਹੀ ਇਹਨੂੰ ਦੋ ਚਾਰ ਮਿੰਟ ਚੁੱਲ੍ਹੇ ਤੇ ਪਿਆ ਰਹਿਣ ਦੇਵਾਂਗੇ, ਤਾਂ ਜਿਹੜਾ ਆਪਾਂ ਮੱਕੀ ਦਾ ਆਟਾ ਪਾਇਆ ਉਹ ਚੰਗੀ ਤਰ੍ਹਾਂ ਰਿੱਝ ਜੇ। ਤੇ ਹੁਣ ਆਪਾਂ ਇਹਦੇ ਲਈ ਤੜਕਾ ਤਿਆਰ ਕਰਦੇ ਹਾਂ ਸਾਗ ਨੂੰ ਫਰਾਈ ਕਰਨ ਲਈ। ਰੈਡੀ ਹੋ ਚੁੱਕਿਆ ਤੇ ਹੁਣ ਆਪਾਂ ਸਾਗ ਨੂੰ ਜਿਹੜਾ ਕੀ ਆ ਲਗਾਉਂਦੇ ਆ ਤੜਕਾ। ਆਪਾਂ ਜਿਹੜਾ ਕੀ ਆ ਘਿਓ ਐਡ ਕਰਾਂਗੇ ਪੈਨ ਦੇ ਵਿੱਚ ਤੇ ਇਹਨੂੰ ਗਰਮ ਹੋਣ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੋ ਲਾਲ ਮਿਰਚਾਂ ਤੇ ਉਸ ਤੋਂ ਬਾਅਦ ਜਿਹੜਾ ਕਿ ਆਪਣੇ ਕੋਲੇ ਇੱਧਰ ਲਸਣ, ਅਦਰਕ, ਪਿਆਜ਼ ਵਗੈਰਾ ਕੱਟਿਆ ਹੋਇਆ ਗਾ, ਇਹ ਐਡ ਕਰਾਂਗੇ।
ਹਾਂਜੀ, ਮਿਰਚ ਐਡ ਕਰਨ ਬਾਅਦ ਆਪਾਂ ਜਿਹੜਾ ਕੀ ਆ ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ ਜਿਹੜੀ ਉਹ ਆਪਾਂ ਘਿਓ ਦੇ ਵਿੱਚ ਐਡ ਕਰਤੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਫਰਾਈ ਕਰਦੇ ਹਾਂ। ਤਾਂ ਜਿਹੜਾ ਆਪਣਾ ਫਰਾਈ ਹੋ ਰਿਹਾ, ਹਾਫ ਫਰਾਈ ਹੋ ਗਿਆ, ਥੋੜ੍ਹਾ ਜਿਹਾ ਆਪਾਂ ਹਜੇ ਇਹਨੂੰ ਜਿਹੜਾ ਕੀ ਆ ਹੋਰ ਫਰਾਈ ਕਰਾਂਗੇ। ਚੰਗੀ ਤਰ੍ਹਾਂ ਫਰਾਈ ਹੋ ਚੁੱਕਿਆ ਤੇ ਹੁਣ ਜਿਹੜਾ ਕਿ ਆਪਾਂ ਪਤੀਲੇ ਦੇ ਵਿੱਚੋਂ ਸਾਗ ਇਹਦੇ ਵਿੱਚ ਐਡ ਕਰਾਂਗੇ। ਬਹੁਤ ਜ਼ਿਆਦਾ ਜਿਹੜਾ ਕੀ ਆ ਸਾਗ ਆਪਣਾ ਡਿਲੀਸ਼ੀਅਸ ਬਣਿਆ ਗਾ। ਤੁਸੀਂ ਆਪਦੀ ਜਿੰਨਾ ਕੁ ਤੁਹਾਨੂੰ ਲੋੜ ਆ ਉਨਾ ਕੁ ਸਾਗ ਨੂੰ ਤੁਸੀਂ ਫਰਾਈ ਕਰ ਸਕਦੇ ਹੋ। ਸਾਗ ਜਿਹੜਾ ਕਿ ਆਪਣਾ ਫਰਾਈ ਹੋ ਚੁੱਕਿਆ ਗਾ ਤੇ ਬਹੁਤ ਜ਼ਿਆਦਾ ਜਿਹੜਾ ਕੀ ਆ ਟੇਸਟੀ ਬਣਿਆ ਤੇ ਹੁਣ ਇਹ ਖਾਣ ਲਈ ਬਿਲਕੁਲ ਰੈਡੀ ਆ। ਤੇ ਤੁਸੀਂ ਕਲਰ ਵਗੈਰਾ ਵੀ ਚੈੱਕ ਕਰ ਸਕਦੇ ਹੋ। ਤੇ ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। Bye bye, take care.